ਛਿੰਦੇ ਦੀ ਵੀ ਇੱਕ ਗੱਲ ਦੱਸਦਾ, ਬੜੀ ਹਾਸੋਹੀਣੀ ਸੀ।
ਹਾਂ। <chuckles>
ਜਦੋਂ ਉਹਦੇ ਨਾਲ ਸੁਰਿੰਦਰ ਸੋਨੀਆ ਸੀ ਉਹ ਚਵਾਰੇ ਵਿੱਚ ਤਿਆਰ ਹੋ ਰਹੇ ਸੀ ਸਾਡੇ, ਅਸੀਂ ਇਸ ਤਰ੍ਹਾਂ ਜਵਾਕ ਨਹੀਂ ਜਿਵੇਂ ਦੇਖਦੇ ਹੁੰਦੇ, ਉਹਨੇ ਮੈਨੂੰ ਸਾਨੂੰ ਗਾਲਾਂ ਕੱਢੀਆਂ, ਉਹਨਾਂ ਪੱਕ ਭੈਣਾਂ ਦੀਆਂ ਗਾਲਾਂ ਕੱਢੀਆਂ।
ਜੀ। ਹੂੰ, ਹੂੰ। ਹਾਂ, ਹਾਂ। ਅੱਛਾ। ਆਹੋ।
ਮੈਂ ਮੈਂ ਆਪਦਾ ਗੈਂਗ ਇਕੱਠਾ ਕਰ ਲਿਆ, ਅਸੀਂ ਸ਼ਰਾਰਤੀ ਸੀਗੇ, ਸਾਰੇ ਮੁੰਡਿਆਂ ਨੂੰ ਇਕੱਠੇ ਕਰ ਲਿਆ। ਮੈਂ ਕਿਹਾ ਯਾਰ ਉਹਨੇ ਗਾਲ ਕੱਢੀ ਆਪਾਂ ਨੂੰ, ਮੈਂ ਕਿਹਾ ਉਹਦੀ ਅੰਬੈਸਡਰ ਨਵੀਂ ਹੈ ਵੀ ਉਹਦੇ ਤੇ ਘਰੀਟਾਂ ਮਾਰਨੀਆਂ ਨੇ।
ਕ ਅੱਛਾ।
ਤੇ ਸਾਰੇ ਲੈ ਕੇ ਆ ਗਏ, ਕਿਸੇ ਨੇ ਡੀਕਰ ਚੱਕ ਲਈ, ਕਿਸੇ ਨੇ ਕੱਚ ਚੱਕ ਲਿਆ, ਕਿਸੇ ਨੇ ਕੁਛ, ਐਨ ਲੈਣਾ ਤੋਂ ਲਾ ਕੇ ਆਲੇ ਦਾਲੇ ਗੇੜੇ ਦੇ ਦੇ ਕੇ ਕਾਰ ਦੇ ਉੱਤੇ, ਉਹਦੀ ਅੰਬੈਸਡਰ ਗੱਡੀ ਸੀ ਤੇ ਪੂਰੀ ਐਨ ਆਲੇ ਦੁਆਲੇ ਉਹ ਕਰਤੀ।
ਹੂੰ।
ਮੈਂ ਕਿਹਾ ਤੁਹਾਡੀ ਅੰਬੈਸਡਰ ਗੱਡੀ ਤੇ ਘਰੀਟਾਂ ਵੀ ਪਾਈਆਂ ਹੋਈਆਂ ਸੀ। ਮੈਂ ਕਿਹਾ ਮੈਂ ਪਾਈਆਂ ਸੀ। ਸਿਰ ਫੜ ਕੇ ਬਹਿ ਗਿਆ। ਓਏ ਕਹਿੰਦਾ ਓਏ ਉਹ ਤੂੰ ਐ? ਓਏ ਕਹਿੰਦਾ ਮੈਂ ਕਹਿੰਦਾ ਲੁਧਿਆਣੇ ਤੱਕਰ, ਇੱਥੋਂ ਲੈ ਕੇ ਲੁਧਿਆਣੇ ਤੱਕਰ ਰੋਂਦੀ ਗਿਆ। ਜਦੋਂ ਮੈਂ ਛੋਟਾ ਹੁੰਦਾ ਸੀ ਨਾ, ਮੈਂ ਪੰਜਵੀਂ ਛੇਵੀਂ ਕਲਾਸ 'ਚ ਸੀਗਾ, ਪੰਜਵੀਂ ਛੇਵੀਂ ਕਲਾਸ 'ਚ ਉਦੋਂ ਮੈਂ ਚਮਕੀਲਾ ਦੇਖਿਆ ਸੀ, ਛਿੰਦੇ ਨਾਲ ਆਇਆ ਸੀ, ਸਾਡੇ ਪਿੰਡ ਆਇਆ ਸੀ।
ਹੂੰ। ਅੱਛਾ, ਅੱਛਾ।
ਉਹਨੇ ਉੱਥੇ ਉਹਦਾ ਛਿੰਦੇ ਦਾ ਅਖਾੜਾ ਸੀਗਾ, ਸਾਡੇ ਪਿੰਡ ਵਿਆਹ 'ਚ ਬਰਾਤ 'ਚ ਆਇਆ ਸੀ।
ਹੂੰ। ਹੂੰ।
ਉਹਦੇ ਉਹਨੇ ਇੱਕ ਦੋ ਗਾਣੇ ਗਾਏ ਸੀ।
ਹੂੰ।
ਉਦੋਂ ਸਾਨੂੰ ਬੜਾ ਵਧੀਆ, ਯਾਰ ਇਹ ਨਵਾਂ ਜਿਹਾ ਮੁੰਡਾ, ਇਹਨੂੰ ਟਾਈਮ ਨਹੀਂ ਦੇ ਰਿਹਾ ਇਹ ਵੀ ਆਪਣਾ ਛਿੰਦਾ।
ਅੱਛਾ। ਆਹੋ, ਜੋ ਉਹਨਾਂ ਦੇ ਚ- ਚੇਲੇ ਸੀ।
ਹਾਂ, ਉੱਥੇ ਤੁਹਾਨੂੰ ਛਿੰਦੇ ਦੀ ਵੀ ਇੱਕ ਗੱਲ ਦੱਸਦਾ, ਬੜੀ ਹਾਸੋਹੀਣੀ ਸੀ।
ਹਾਂ। <chuckles>
ਜਦੋਂ ਉਹਦੇ ਨਾਲ ਸੁਰਿੰਦਰ ਸੋਨੀਆ ਸੀ, ਉਹ ਚਵਾਰੇ ਵਿੱਚ ਤਿਆਰ ਹੋ ਰਹੇ ਸੀ ਸਾਡੇ, ਅਸੀਂ ਇਸ ਤਰ੍ਹਾਂ ਜਵਾਕ ਨਹੀਂ ਜਿਵੇਂ ਦੇਖਦੇ ਹੁੰਦੇ, ਜਦੋਂ ਜਵਾਕ ਦੇਖਦੇ ਹੁੰਦੇ ਉਦੋਂ ਉਹਨੇ ਮੈਨੂੰ ਸਾਨੂੰ ਗਾਲਾਂ ਕੱਢੀਆਂ, ਉਹਨਾਂ ਪੱਕ ਭੈਣਾਂ ਦੀਆਂ ਗਾਲਾਂ ਕੱਢੀਆਂ।
ਜੀ। ਹੂੰ, ਹੂੰ। ਹਾਂ, ਹਾਂ। ਅੱਛਾ। ਆਹੋ।
ਮੈਂ ਮੈਂ ਆਪਦਾ ਗੈਂਗ ਇਕੱਠਾ ਕਰ ਲਿਆ, ਅਸੀਂ ਸ਼ਰਾਰਤੀ ਸੀਗੇ, ਸਾਰੇ ਮੁੰਡਿਆਂ ਨੂੰ ਇਕੱਠੇ ਕਰ ਲਿਆ। ਮੈਂ ਕਿਹਾ ਯਾਰ ਉਹਨੇ ਗਾਲ ਕੱਢੀ ਆਪਾਂ ਨੂੰ, ਵੀ ਉਹਦਾ ਬਦਲਾ ਲੈਣਾ।
ਗਾਲ ਕੱਢ।
ਕਹਿੰਦਾ ਕਿਵੇਂ?
ਹੂੰ।
ਮੈਂ ਕਿਹਾ ਉਹਦੀ ਅੰਬੈਸਡਰ ਨਵੀਂ ਹੈ ਵੀ ਉਹਦੇ ਤੇ ਘਰੀਟਾਂ ਮਾਰਨੀਆਂ ਨੇ।
ਅੱਛਾ।
ਉਹਦੇ ਤੇ ਨਾ ਅਸੀਂ ਸਾਰੇ ਲੈ ਕੇ ਆ ਗਏ, ਕਿਸੇ ਨੇ ਡੀਕਰ ਚੱਕ ਲਈ, ਕਿਸੇ ਨੇ ਕੱਚ ਚੱਕ ਲਿਆ, ਕਿਸੇ ਨੇ ਕੁਛ, ਐਨ ਲੈਣਾ ਤੋਂ ਲਾ ਕੇ ਆਲੇ ਦਾਲੇ ਗੇੜੇ ਦੇ ਦੇ ਕੇ ਕਾਰ ਦੇ ਉੱਤੇ, ਉਹਦੀ ਅੰਬੈਸਡਰ ਗੱਡੀ ਸੀ ਤੇ ਪੂਰੀ ਐਨ ਆਲੇ ਦੁਆਲੇ ਉਹ ਕਰਤੀ।
ਹੂੰ।
ਚਲੋ ਉਦੋਂ ਬਾਅਦ ਮੈਨੂੰ ਛਿੰਦਾ ਮਿਲਿਆ, ਸ਼ਮਸ਼ੇਰ ਸੰਧੂ ਦੇ ਬੇਟੇ ਦਾ ਵਿਆਹ ਸੀ, ਉੱਥੇ ਮੈਨੂੰ ਛਿੰਦਾ ਮਿਲਿਆ।
ਹੂੰ। ਬਿਲ ਬਿਲਕੁਲ।
ਕਹਿੰਦਾ ਯਾਰ ਮੈਂ ਤੇਰਾ ਬੜਾ ਵੱਡਾ ਫੈਨ ਆ। ਮੈਂ ਕਿਹਾ ਭਾਜੀ ਮੈਂ ਵੀ ਤੁਹਾਡਾ ਬਹੁਤ ਵੱਡਾ ਫੈਨ ਆ। ਮੈਂ ਕਿਹਾ ਕੋਈ ਤੁਹਾਨੂੰ ਯਾਦ ਹੋਣਾ, ਤੁਸੀਂ ਸਾਡੇ ਪਿੰਡ ਈਲਵਾਲ ਲੱਗੇ ਸੀ।
ਹੂੰ। ਅੱਛਾ ਜੀ।
ਹਾਂ ਮੈਂ ਤੁਹਾਡੇ ਪਿੰਡ ਕਾਫੀ ਅਖਾੜੇ ਲਾਏ ਨੇ।
ਹੂੰ।
ਮੈਂ ਕਿਹਾ ਤੁਹਾਡੀ ਐਂਬੈਸਡਰ ਗੱਡੀ ਤੇ ਘਰੀਟਾਂ ਵੀ ਪਾਈਆਂ ਹੋਈਆਂ ਸੀ। ਮੈਂ ਕਿਹਾ ਮੈਂ ਪਾਈਆਂ ਸੀ। ਸਿਰ ਫੜ ਕੇ ਬਹਿ ਗਿਆ। ਓਏ ਕਹਿੰਦਾ ਓਏ ਉਹ ਤੂੰ ਐ? ਓਏ ਕਹਿੰਦਾ ਮੈਂ ਕਹਿੰਦਾ ਲੁਧਿਆਣੇ ਤੱਕਰ, ਇੱਥੋਂ ਲੈ ਕੇ ਲੁਧਿਆਣੇ ਤੱਕਰ ਰੋਂਦੀ ਗਿਆ ਵੀ ਯਾਰ ਇਹ ਜੀ ਮੇਰੀ ਕਿਹਦੇ ਨਾਲ ਦੁਸ਼ਮਣੀ ਸੀ ਵੀ ਜਿਹਨੇ ਮੇਰੀ ਗੱਡੀ ਦਾ ਨਕਸ਼ਾ ਹੀ ਬਦਲਤਾ ਹੈ। ਮੈਂ ਉਹਨੂੰ ਕਿਹਾ ਮੈਂ ਤੁਸੀਂ ਸਾਨੂੰ ਗਾਲ ਕੱਢੀ ਸੀ ਤੇ ਅਸੀਂ ਉਹਦਾ ਬਦਲਾ ਲਿਆ ਸੀ।
ਅੱਛਾ। <laughs>
ਉਹ ਕਹਿੰਦਾ ਯਾਰ, ਕਹਿੰਦਾ ਕਿਆ ਬਾਤ ਹੈ, ਕਹਿੰਦਾ ਫਿਰ ਉਹ ਉਹਨੂੰ ਮੈਂ ਦੱਸਿਆ, ਵਿਚਾਰਾ ਖੁਸ਼ ਵੀ ਬਹੁਤ ਹੋਇਆ।
ਹੂੰ, ਹੂੰ।
ਮੈਂ ਕਿਹਾ ਉਦੋਂ ਸਾਨੂੰ ਤੁਹਾਨੂੰ ਬਹੁਤ ਪਿਆਰ ਕਰਦੇ ਨੇ ਸਾਰੇ, ਆਪਾਂ ਨੂੰ ਕਿਸੇ ਵੀ ਸਿੰਗਰ ਨੂੰ ਜਾਂ ਕਲਾਕਾਰ ਨੂੰ ਕਿਸੇ ਨੂੰ ਮਾੜਾ ਸ਼ਬਦ ਨਹੀਂ ਬੋਲਣਾ ਚਾਹੀਦਾ।
ਹੂੰ। ਹੂੰ।
ਮੈਂ ਕਿਹਾ ਅਸੀਂ ਬਦਲਾ ਲਿਆ ਸੀ ਤੁਹਾਤੋਂ। ਛਿੰਦੇ ਦੀ ਵੀ ਇੱਕ ਗੱਲ ਦੱਸਦਾ, ਬੜੀ ਹਾਸੋਹੀਣੀ ਸੀ।
ਹਾਂ। <chuckles>
ਜਦੋਂ ਉਹਦੇ ਨਾਲ ਸੁਰਿੰਦਰ ਸੋਨੀਆ ਸੀ, ਉਹ ਚਵਾਰੇ ਵਿੱਚ ਤਿਆਰ ਹੋ ਰਹੇ ਸੀ ਸਾਡੇ, ਅਸੀਂ ਇਸ ਤਰ੍ਹਾਂ ਜਵਾਕ ਨਹੀਂ ਜਿਵੇਂ ਦੇਖਦੇ ਹੁੰਦੇ, ਉਹਨੇ ਮੈਨੂੰ ਸਾਨੂੰ ਗਾਲਾਂ ਕੱਢੀਆਂ, ਉਹਨਾਂ ਪੱਕ
ਜੀ। ਹੂੰ, ਹੂੰ। ਹਾਂ, ਹਾਂ। ਅੱਛਾ।
ਭੈਣਾਂ ਦੀਆਂ ਗਾਲਾਂ ਕੱਢੀਆਂ।
ਆਹੋ।
ਮੈਂ ਮੈਂ ਆਪਦਾ ਗੈਂਗ ਇਕੱਠਾ ਕਰ ਲਿਆ, ਅਸੀਂ ਸ਼ਰਾਰਤੀ ਸੀਗੇ, ਸਾਰੇ ਮੁੰਡਿਆਂ ਨੂੰ ਇਕੱਠੇ ਕਰ ਲਿਆ। ਮੈਂ ਕਿਹਾ ਯਾਰ ਉਹਨੇ ਗਾਲ ਕੱਢੀ ਆਪਾਂ ਨੂੰ, ਮੈਂ ਕਿਹਾ ਉਹਦੀ ਅੰਬੈਸਡਰ ਨਵੀਂ ਹੈ ਵੀ ਉਹਦੇ ਤੇ ਘਰੀਟਾਂ ਮਾਰਨੀਆਂ ਨੇ।
ਅੱਛਾ।
ਤੇ ਸਾਰੇ ਲੈ ਕੇ ਆ ਗਏ, ਕਿਸੇ ਨੇ ਡਿੱਕਰ ਚੱਕ ਲਈ, ਕਿਸੇ ਨੇ ਕੱਚ ਚੱਕ ਲਿਆ, ਕਿਸੇ ਨੇ ਕੁਛ। ਐਨ ਲੈਣਾ ਤੋਂ ਲਾ ਕੇ ਆਲੇ ਦਾਲੇ ਗੇੜੇ ਦੇ ਦੇ ਕੇ ਕਾਰ ਦੇ ਉੱਤੇ, ਉਹਦੀ ਅੰਬੈਸਡਰ ਗੱਡੀ ਸੀ ਤੇ ਪੂਰੀ ਐਨ ਆਲੇ ਦੁਆਲੇ ਉਹ ਕਰਤੀ।
ਹੂੰ।
ਮੈਂ ਕਿਹਾ ਤੁਹਾਡੀ ਅੰਬੈਸਡਰ ਗੱਡੀ ਤੇ ਘਰੀਟਾਂ ਵੀ ਪਾਈਆਂ ਹੋਈਆਂ ਸੀ। ਮੈਂ ਕਿਹਾ ਮੈਂ ਪਾਈਆਂ ਸੀ, ਸਿਰ ਫੜ ਕੇ ਬਹਿ ਗਿਆ। ਓਏ ਕਹਿੰਦਾ ਓਏ ਉਹ ਤੂੰ ਐ? ਓਏ ਕਹਿੰਦਾ ਮੈਂ ਕਹਿੰਦਾ ਲੁਧਿਆਣੇ ਤੱਕਰ, ਇੱਥੋਂ ਲੈ ਕੇ ਲੁਧਿਆਣੇ ਤੱਕਰ ਰੋਂਦੀ ਗਿਆ। ਜਦੋਂ ਮੈਂ ਛੋਟਾ ਹੁੰਦਾ ਸੀ ਨਾ, ਮੈਂ ਪੰਜਵੀਂ ਛੇਵੀਂ ਕਲਾਸ 'ਚ ਸੀਗਾ, ਪੰਜਵੀਂ ਛੇਵੀਂ ਕਲਾਸ 'ਚ ਉਦੋਂ ਮੈਂ ਚਮਕੀਲਾ ਦੇਖਿਆ ਸੀ, ਛਿੰਦੇ ਨਾਲ ਆਇਆ ਸੀ, ਸਾਡੇ ਪਿੰਡ ਆਇਆ ਸੀ।
ਹੂੰ। ਅੱਛਾ, ਅੱਛਾ।
ਉਹਨੇ ਉੱਥੇ ਉਹਦਾ ਛਿੰਦੇ ਦਾ ਅਖਾੜਾ ਸੀਗਾ, ਸਾਡੇ ਪਿੰਡ ਵਿਆਹ 'ਚ ਬਰਾਤ 'ਚ ਆਇਆ ਸੀ।
ਹੂੰ। ਹੂੰ।
ਉਹਦੇ ਉਹਨੇ ਇੱਕ ਦੋ ਗਾਣੇ ਗਾਏ ਸੀ।
ਹੂੰ।
ਉਦੋਂ ਸਾਨੂੰ ਬੜਾ ਵਧੀਆ, ਯਾਰ ਇਹ ਨਵਾਂ ਜਿਹਾ ਮੁੰਡਾ, ਇਹਨੂੰ ਟਾਈਮ ਨਹੀਂ ਦੇ ਰਿਹਾ ਇਹ ਵੀ ਆਪਣਾ ਛਿੰਦਾ।
ਅੱਛਾ। ਆਹੋ, ਉਹਨਾਂ ਦੇ ਚੇਲੇ ਸੀ।
ਹਾਂ, ਉੱਥੇ ਤੁਹਾਨੂੰ ਛਿੰਦੇ ਦੀ ਵੀ ਇੱਕ ਗੱਲ ਦੱਸਦਾ, ਬੜੀ ਹਾਸੋਹੀਣੀ ਸੀ।
ਹਾਂ।
ਜਦੋਂ ਉਹਦੇ ਨਾਲ ਸੁਰਿੰਦਰ ਸੋਨੀਆ ਸੀ, ਉਹ ਚਵਾਰੇ ਵਿੱਚ ਤਿਆਰ ਹੋ ਰਹੇ ਸੀ ਸਾਡੇ।
ਜੀ। ਹੂੰ, ਹੂੰ।
ਅਸੀਂ ਇਸ ਤਰ੍ਹਾਂ ਜਵਾਕ ਨਹੀਂ ਜਿਵੇਂ ਦੇਖਦੇ ਹੁੰਦੇ, ਜਦੋਂ ਜਵਾਕ ਦੇਖਦੇ ਹੁੰਦੇ ਉਦੋਂ ਉਹਨੇ ਮੈਨੂੰ ਸਾਨੂੰ ਗਾਲਾਂ ਕੱਢੀਆਂ, ਕਹਿੰਦਾ ਬਗ ਭੈਣਾਂ ਦੀਆਂ ਗਾਲਾਂ ਕੱਢੀਆਂ।
ਹਾਂ, ਹਾਂ। ਅੱਛਾ। ਆਹੋ।
ਮੈਂ ਮੈਂ ਆਪਦਾ ਗੈਂਗ ਇਕੱਠਾ ਕਰ ਲਿਆ, ਅਸੀਂ ਸ਼ਰਾਰਤੀ ਸੀਗੇ, ਸਾਰੇ ਮੁੰਡਿਆਂ ਨੂੰ ਇਕੱਠੇ ਕਰ ਲਿਆ। ਮੈਂ ਕਿਹਾ ਯਾਰ ਉਹਨੇ ਗਾਲ ਕੱਢੀ ਆਪਾਂ ਨੂੰ, ਵੀ ਉਹਦਾ ਬਦਲਾ ਲੈਣਾ।
ਕਾਲ ਕਰ।
ਕਹਿੰਦਾ ਕਿਵੇਂ?
ਹੂੰ।
ਮੈਂ ਕਿਹਾ ਉਹਦੀ ਅੰਬੈਸਡਰ ਨਵੀਂ ਹੈ ਵੀ ਉਹਦੇ ਤੇ ਘਰੀਟਾਂ ਮਾਰਨੀਆਂ ਨੇ।
ਅੱਛਾ।
ਉਹਦੇ ਤੇ ਨਾ ਅਸੀਂ ਸਾਰੇ ਲੈ ਕੇ ਆ ਗਏ, ਕਿਸੇ ਨੇ ਡਿੱਕਰ ਚੱਕ ਲਈ, ਕਿਸੇ ਨੇ ਕੱਚ ਚੱਕ ਲਿਆ, ਕਿਸੇ ਨੇ ਕੁਛ। ਐਨ ਲੈਣਾ ਤੋਂ ਲਾ ਕੇ ਆਲੇ ਦਾਲੇ ਗੇੜੇ ਦੇ ਦੇ ਕੇ ਕਾਰ ਦੇ ਉੱਤੇ, ਉਹਦੀ ਅੰਬੈਸਡਰ ਗੱਡੀ ਸੀ ਤੇ ਪੂਰੀ ਐਨ ਆਲੇ ਦੁਆਲੇ ਉਹ ਕਰਤੀ।
ਹੂੰ।
ਚਲੋ ਉਦੋਂ ਬਾਅਦ ਮੈਨੂੰ ਛਿੰਦਾ ਮਿਲਿਆ, ਸ਼ਮਸ਼ੇਰ ਸੰਧੂ ਦੇ ਬੇਟੇ ਦਾ ਵਿਆਹ ਸੀ, ਉੱਥੇ ਮੈਨੂੰ ਛਿੰਦਾ ਮਿਲਿਆ।
ਹੂੰ। ਬਿਲ ਬਿਲਕੁਲ।
ਕਹਿੰਦਾ ਯਾਰ ਮੈਂ ਤੇਰਾ ਬੜਾ ਵੱਡਾ ਫੈਨ ਆ। ਮੈਂ ਕਿਹਾ ਭਾਜੀ ਮੈਂ ਵੀ ਤੁਹਾਡਾ ਬਹੁਤ ਵੱਡਾ ਫੈਨ ਆ। ਮੈਂ ਕਿਹਾ ਕੋਈ ਤੁਹਾਨੂੰ ਯਾਦ ਹੋਣਾ, ਤੁਸੀਂ ਸਾਡੇ ਪਿੰਡ ਈਲਵਾਲ ਲੱਗੇ ਸੀ।
ਹੂੰ। ਅੱਛਾ ਜੀ।
ਹਾਂ, ਮੈਂ ਤੁਹਾਡੇ ਪਿੰਡ ਕਾਫੀ ਅਖਾੜੇ ਲਾਏ ਨੇ।
ਹੂੰ।
ਮੈਂ ਕਿਹਾ ਤੁਹਾਡੀ ਐਂਬੈਸਡਰ ਗੱਡੀ ਤੇ ਘਰੀਟਾਂ ਵੀ ਪਾਈਆਂ ਹੋਈਆਂ ਸੀ। ਮੈਂ ਕਿਹਾ ਮੈਂ ਪਾਈਆਂ ਸੀ, ਸਿਰ ਫੜ ਕੇ ਬਹਿ ਗਿਆ। ਓਏ ਕਹਿੰਦਾ ਓਏ ਉਹ ਤੂੰ ਐ? ਓਏ ਕਹਿੰਦਾ ਮੈਂ ਕਹਿੰਦਾ ਲੁਧਿਆਣੇ ਤੱਕਰ, ਇੱਥੋਂ ਲੈ ਕੇ ਲੁਧਿਆਣੇ ਤੱਕਰ ਰੋਂਦੀ ਗਿਆ ਵੀ ਯਾਰ ਇਹੀ ਜੀ ਮੇਰੀ ਕਿਹਦੇ ਨਾਲ ਦੁਸ਼ਮਣੀ ਸੀ ਵੀ ਜਿਹਨੇ ਮੇਰੀ ਗੱਡੀ ਦਾ ਨਕਸ਼ਾ ਹੀ ਬਦਲਤਾ ਹੈ। ਮੈਂ ਉਹਨੂੰ ਕਿਹਾ ਤੁਸੀਂ ਸਾਨੂੰ ਗਾਲ ਕੱਢੀ ਸੀ ਤੇ ਅਸੀਂ ਉਹਦਾ ਬਦਲਾ ਲਿਆ ਸੀ।
ਅੱਛਾ। <laughs>
ਉਹ ਕਹਿੰਦਾ ਯਾਰ, ਕਹਿੰਦਾ ਕਿਆ ਬਾਤ ਹੈ। ਕਹਿੰਦਾ ਫਿਰ ਉਹ ਉਹਨੂੰ ਮੈਂ ਦੱਸਿਆ, ਵਿਚਾਰਾ ਖੁਸ਼ ਵੀ ਬਹੁਤ ਹੋਇਆ।
ਹੂੰ, ਹੂੰ।
ਮੈਂ ਕਿਹਾ ਉਦੋਂ ਸਾਨੂੰ ਤੁਹਾਨੂੰ ਬਹੁਤ ਪਿਆਰ ਕਰਦੇ ਨੇ ਸਾਰੇ, ਆਪਾਂ ਨੂੰ ਕਿਸੇ ਵੀ ਸਿੰਗਰ ਨੂੰ ਜਾਂ ਕਲਾਕਾਰ ਨੂੰ ਕਿਸੇ ਨੂੰ ਮਾੜਾ ਸ਼ਬਦ ਨਹੀਂ ਬੋਲਣਾ ਚਾਹੀਦਾ।
ਹੂੰ। ਹੂੰ।
ਮੈਂ ਕਿਹਾ ਅਸੀਂ ਬਦਲਾ ਲਿਆ ਸੀ ਤੁਹਾਤੋਂ।